ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਰੱਬ ਵਰਗੇ ਸਰੋਤਿਓ, ਮੈਂ ਤੁਹਾਡਾ ਆਪਣਾ ਚਮਕ ਚਮਕੀਲਾ ਤੇ ਅਮਰਪ੍ਰੀਤ ਜੀ। 37ਵੀਂ ਬਰਸੀ ਸਵਰਗੀ ਉਸਤਾਦ ਅਮਰ ਸਿੰਘ ਚਮਕੀਲਾ, ਮਾਤਾ ਅਮਰਜੋਤ ਜੀ ਤੇ ਸਾਰੇ ਅਸੀਂ ਸਮਾਧ ਦੇ ਉੱਤੇ ਇਕੱਠੇ ਹੋਏ ਆਂ। ਸਟੇਜ ਤਾਂ ਉੱਧਰ ਦੂਜੇ ਪਾਸੇ ਚੱਲਦੀ ਆ, ਪਰ ਅਸੀਂ ਇੱਥੇ ਸਾਰੇ ਅੱਜ ਸਮਾਧ ਤੇ ਸ਼ਰਧਾਂਜਲੀ ਵਜੋਂ ਸਾਰੇ ਅਸੀਂ ਇਕੱਠੇ ਹੋਏ ਆਂ। ਜਿੰਨੇ ਵੀ ਉਸਤਾਦ ਜੀ ਨੂੰ, ਚਮਕੀਲਾ ਜੀ ਨੂੰ ਦਿਲੋਂ ਪਿਆਰ ਕਰਨ ਵਾਲੇ, ਦਿਲੋਂ ਚਾਹੁਣ ਵਾਲੇ, ਮੈਂ ਇਕੱਲੇ ਇਕੱਲੇ ਦਾ ਨਾਂ ਲੈਣ ਲੱਗਾ ਤੇ ਬਹੁਤ ਟਾਈਮ ਲੱਗ ਜਾਣਾ, ਕਿਉਂਕਿ ਸਾਰੇ ਹੀ ਸਾਡੇ ਸਤਿਕਾਰਯੋਗ ਆ। ਤੇ ਸ਼ਰਧਾ ਦੇ ਫੁੱਲ ਭੇਂਟ ਕਰਨ ਲੱਗਿਆਂ। ਮੇਰੀ ਉਸ ਟੇਪ ਨੂੰ ਸੰਨ 1989 ਦੇ ਵਿੱਚ, ਜਦੋਂ 88 ਦੇ ਵਿੱਚ ਸਵਰਗੀ ਉਸਤਾਦ ਅਮਰ ਸਿੰਘ ਚਮਕੀਲਾ ਜੀ ਦੀ ਡੈਥ ਹੋ ਜਾਂਦੀ ਆ, ਤੇ ਮੈਂ 6 ਮਹੀਨਿਆਂ ਬਾਅਦ ਇੱਕ ਆਪਣੇ ਦਿਲ ਦੇ ਵਲਵਲੇ ਲਿਖ ਕੇ ਗਾਉਣਾ ਵੀ ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ। ਉਸ ਗੀਤ ਨੂੰ ਤੁਸੀਂ ਇੰਨਾ ਕੁ ਭਰਵਾਂ ਹੁੰਗਾਰਾ ਦਿੱਤਾ ਵੀ ਅੱਜ ਮੈਨੂੰ ਵੀ 36-37 ਸਾਲ ਮਾਰਕੀਟ ਦੇ ਵਿੱਚ ਕੰਮ ਕਰਦਿਆਂ ਨੂੰ ਹੋ ਗਿਆ, ਸਵਰਗੀ ਉਸਤਾਦ ਅਮਰ ਸਿੰਘ ਚਮਕੀਲਾ ਔਰ ਮਾਤਾ ਅਮਰਜੋਤ ਜੀ ਦੇ ਅਸ਼ੀਰਵਾਦ ਸਦਕਾ। ਤੇ ਉਹੀ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆਂ, ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ। ਹਾਏ ਤੇਰੀ ਯਾਦ ਬਥੇਰੀ ਆਊਗੀ, ਹਾਏ ਯਾਦ ਬਥੇਰੀ ਆਊਗੀ, ਪਰ ਤੂੰ ਨਹੀਂ ਆਉਣਾ। ਫੱਟ ਜਿਗਰ ਤੇ ਲਾਊਗੀ, ਪਰ ਤੂੰ ਨਹੀਂ ਆਉਣਾ। ਤੇਰੀ ਯਾਦ ਬਥੇਰੀ ਆਊਗੀ, ਪਰ ਤੂੰ ਨਹੀਂ ਆਉਣਾ। ਇੱਕ ਦਿਨ ਤਾਂ ਚਮਕ ਚਮਕੀਲੇ ਵੀ ਬਸ ਲਾਸ਼ ਜਿਹੀ ਬਣ ਕੇ ਰਹਿ ਜੂਗਾ। ਕੀ ਪਤਾ ਸੀ ਤੇਰਾ ਸਾਡਾ ਵੀ ਕਦੇ ਇਹ ਵਿਛੋੜਾ ਪੈ ਜੂਗਾ। ਅੱਜ ਕਰਦੀ ਆ ਦੁਨੀਆ ਯਾਦ ਤੈਨੂੰ, ਆ ਕਰਦੀ ਆ ਦੁਨੀਆ ਯਾਦ ਤੈਨੂੰ, ਪਿਆ ਹਿਜਰ ਹੰਢਾਉਣਾ। ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ। ਮੇਰੇ ਫੱਟ ਜਿਗਰ ਤੇ ਲਾਊਗੀ ਪਰ ਤੂੰ ਨਹੀਂ ਆਉਣਾ। ਇੱਕ ਮੇਰਾ ਨਵਾਂ ਗੀਤ ਰਿਕਾਰਡ ਆਉਣ ਵਾਲਾ, ਉਹ ਵੀ ਮੈਂ ਉਸਤਾਦ ਜੀ ਹੁਣਾਂ ਤੇ ਲਿਖਿਆ। ਹੋ ਜਦ ਤੱਕ ਧਰਤੀ ਸੂਰਜ ਚੰਨ ਤੇ ਤਾਰੇ ਰਹਿਣਗੇ, ਬੁਲੰਦ ਆਵਾਜ਼ ਦੇ ਧਣੀ ਦਾ ਨਾਂ ਲੋਕੀ ਲੈਣਗੇ। ਹੋ ਤਲਵਾਰ ਤੀਰ ਨਨਕਾਣਾ ਸਦਾ ਗੁਰੂ ਘਰਾਂ 'ਚ ਗੱਜੂਗਾ, ਸਦਾ ਗੁਰੂ ਘਰਾਂ 'ਚ ਗੱਜੂਗਾ। ਚਮਕੀਲਾ ਸੀ ਚਮਕੀਲਾ ਹੈ ਚਮਕੀਲਾ ਸਦਾ ਹੀ ਵੱਜੂਗਾ। ਸੀ ਚਮਕੀਲਾ ਹੈ ਚਮਕੀਲਾ ਸਦਾ ਹੀ ਵੱਜੂਗਾ।
ਉਹ ਕਾਵਿ ਮੁਹਾਵਰੇ ਬੋਲ ਪੰਜਾਬੀ ਕਿਤੋਂ ਥਿਆਉਣੇ ਨਹੀਂ, ਗੁਣੀਏ ਦੇ ਵਿਚ ਗੀਤ ਬੋਲਾਂ ਦੇ ਕਿਸੇ ਪਰੋਣੇ ਨਹੀਂ। ਟਕੂਏ ਤੇ ਟਕੂਆ ਖੜਕੂ, ਯਾਰ ਨੀ ਗਲੀ ਚੋਂ ਭੱਜੂਗਾ, ਯਾਰ ਨੀ ਗਲੀ ਚੋਂ ਭੱਜੂਗਾ। ਚਮਕੀਲਾ ਸੀ ਚਮਕੀਲਾ ਹੈ ਚਮਕੀਲਾ ਸਦਾ ਹੀ ਵੱਜੂਗਾ। ਸੀ ਚਮਕੀਲਾ ਹੈ ਚਮਕੀਲਾ ਸਦਾ ਹੀ ਵੱਜੂਗਾ।
ਡਿਊਟ ਹੋ ਜਾਵੇ ਹੁਣ।
ਕੱਲੀ ਨੂੰ ਲੈ ਆ ਕਿਤੇ ਦੂਰ।
ਚਲੋ ਠੀਕ। ਹੱਥ ਬੰਨ੍ਹ ਮੈਂ ਮਿੰਨਤਾਂ ਕਰਦੀ ਵੇ, ਇਕ ਗੱਲ ਤੂੰ ਮੰਨ ਲੈ ਮੇਰੀ। ਸਹੁੰ ਤੈਨੂੰ ਮੇਰਿਆ ਸੋਹਣਿਆ ਵੇ, ਬਣ ਕੇ ਮੈਂ ਰਹਿਣਾ ਤੇਰੀ। ਝੱਲੀਏ ਕਿਸੇ ਦੀ ਕਾਹਨੂੰ ਘੂਰ ਸੋਹਣਿਆ, ਕੱਲੀ ਨੂੰ ਲੈ ਜਾ ਕਿਤੇ ਦੂਰ ਹਾਣੀਆਂ, ਕੱਲੀ ਨੂੰ ਲੈ ਜਾ ਕਿਤੇ ਦੂਰ।
ਓ ਜੋ ਨਾਰਾਂ ਉਧੜ ਗਈਆਂ ਨੀ, ਉਹਨਾਂ ਨੂੰ ਦਾਜ ਜੁੜੇ ਨਾ। ਪੱਤਣਾਂ ਤੇ ਰੁੜ੍ਹ ਗਏ ਜਿਹੜੇ ਨੀ, ਪਿੱਛੇ ਉਹ ਪਿਆਰ ਮੁੜੇ ਨਾ। ਹੋ ਰੱਬ ਸਾਡੀ ਸੁਣ ਜੇ ਲਵੇ ਸੋਹਣੀਏ, ਪੱਤਣਾਂ ਤੇ ਕੂਕ ਪਵੇ ਸੋਹਣੀਏ, ਪੱਤਣਾਂ ਤੇ ਕੂਕ ਪਵੇ।
ਹਾਸੇ ਨਾਲ ਹਾਸਾ ਰਹਿ ਗਿਆ, ਫੜ ਲੈ ਬਾਂਹ ਬਾਂਹ ਵੇ ਮੇਰੀ, ਰਹਿ ਸਾਡੇ ਨੇੜੇ ਨੇੜੇ, ਸੱਚੀ ਹਾਂ ਹਾਂ ਵੇ ਮੇਰੀ, ਹਾਏ ਸੱਚੀ ਹਾਂ ਹਾਂ ਵੇ ਮੇਰੀ। ਮਰ ਜਾਣਾ ਸਾਨੂੰ ਮਨਜ਼ੂਰ ਸੋਹਣਿਆ, ਕੱਲੀ ਨੂੰ ਲੈ ਜਾ ਕਿਤੇ ਦੂਰ ਹਾਣੀਆਂ, ਕੱਲੀ ਨੂੰ ਲੈ ਜਾ ਕਿਤੇ ਦੂਰ।
ਪਿੰਡ ਚੋਂ ਸਿਰ ਕੱਢਵੇਂ ਲਾਣੇ ਦੀ, ਧੀਆਂ ਤੂੰ ਧੀ ਹਾਨਣੇ। ਪਿੰਡ ਚੋਂ ਸਿਰ ਕੱਢਵੇਂ ਲਾਣੇ ਦੀ, ਧੀਆਂ ਤੂੰ ਧੀ ਹਾਨਣੇ। ਕਲਯੁਗ ਮੂੰਹ ਅੱਡੀ ਬੈਠਾ ਨੀ, ਬੁੱਲ੍ਹੀਆਂ ਲੈਸੀ ਹਾਨਣੇ। ਓ ਮਾੜਾ ਚਮਕੀਲਾ ਕੀ ਕਵੇ ਸੋਹਣੀਏ, ਪੱਤਣਾਂ ਤੇ ਕੂਕ ਪਵੇ ਸੋਹਣੀਏ, ਪੱਤਣਾਂ ਤੇ ਕੂਕ ਪਵੇ।